ਫੁੰਕਾਰੇ ਮਾਰਦਾ ਪੂਰੇ। ਬਹੁਤ ਵੱਡਾ ਕੋਬਰਾ ਸੱਪ ਹੈ ਨਾ।
ਹਰੀ, ਬੋਰੀ ਸਿੱਧੀ ਕਰ ਤੂੰ। ਬੋਰੀ ਡੰਡੇ, ਮੋਰੀ ਸਿੱਧੀ ਕਰ। ਬੋਰੀ ਸਿੱਧੀ ਕਰ।
ਇਹਨੇ ਸੂਏ ਲੱਗੇ ਵੀ ਨੇ, ਇੰਜਰਡ ਹੋ ਜਾਣਾ।
ਜੀਤ, ਉਹ ਤੂੰ ਕਰ ਓਏ, ਜਾਣਾ ਤੇਰਾ। ਹਰੀ, ਵਿੱਚ ਹੁਣ ਜਾਣਾ। ਸੱਪ ਨਾ ਲੱਗੇ। ਹਰੀ, ਬੋਰੀ ਕੱਢ ਲੈ ਪਹਿਲਾਂ ਬਾਹਰ ਨੂੰ। ਬਾਹਰ ਨੂੰ ਕੱਢ ਲੈ ਤੂੰ ਬੋਰੀ। ਹੁਣ ਮੋਹਰਾ ਰੱਖ। ਮੋਹਰਾ ਰੱਖ। ਰੱਖ ਮੋਹਰਾ। ਖੜ ਜਾ, ਖੜ ਜਾ, ਖੜ ਜਾ। ਇਹ ਨਾ ਲਾਈਂ।
ਇਹ ਟਰੱਕ ਹੈ।
ਇਹ ਨਹੀਂ, ਅੱਧਾ ਪੂਰਾ ਥੋੜਾ ਲਾਣਾ।
ਹੋਰ ਸੁੱਖੇ ਠੀਕ ਹੈ?
ਠੀਕ ਹੈ, ਠੀਕ ਹੈ ਭਾਬੀ। ਇਹ ਕਦ ਨਿਕਲਿਆ ਵਾ?
ਇਹ ਕੱਲ੍ਹ ਇੱਥੇ ਬੈਠਾ ਵਾ, ਇਹ ਦੇਖਿਆ ਵਾ ਹੋਣਾ ਨਿਆਣਿਆਂ ਨੇ। ਕੱਲ੍ਹ ਇਹ ਬੇਸੁਰਤਾ ਹੀ ਹੋ ਗਿਆ ਬਾਈ।
ਬੋਰੀ ਪਾ ਦਿਓ।
ਇਹਦੇ ਪਰ ਸੀਮੈਂਟ ਸੁੱਟ ਕੇ ਵੀ ਬੇਸੁਰਤਾ ਹੋ ਗਿਆ।
ਸੀਮੈਂਟ ਸਿੱਟੀ ਵੀ ਇਹਦੇ ਪਰ? ਅੱਛਾ।
ਹੋ ਗਿਆ ਵਾ ਨਾ।
ਹਾਂ ਜੀ।
ਭਾਈ ਹੁਣ ਕਰ ਲਿਆ ਕਾਬੂ।
ਢਿੱਲਾ।
ਇਹ 2.5-3 ਕਿਲੋ ਦਾ ਇਹ।
ਰਾਜ ਅੰਕਲ ਹੋਣੀ ਲੱਗਦੇ।
ਰਾਜ।
ਕਿੱਦਾਂ? ਇਹ ਪੂਰੇ ਜ਼ੋਰ ਨਾਲ ਮਾਰਦਾ। ਥੋੜਾ ਐਕਟਿਵ ਘੱਟ ਹੈ।
ਆਹ ਧਰਤੀ ਪੇ ਮਾਰਨਾ ਤਾਂ ਡੰਗ ਪੂਰਾ।
ਜਿਹਨੇ ਕੁਛ ਖਾਧਾ ਹੋਵੇ ਨਾ, ਇਹਦੇ ਗੱਠਾਂ ਟਾਈਪ ਬਣ ਜਾਂਦਾ, ਏਦਾਂ ਫੁੱਲਿਆ ਹੁੰਦਾ ਉਹ।
ਮਾੜੀ ਮਾੜੀ ਗੱਠਾਂ ਹੀ ਬਣ ਜਾਂਦੀਆਂ ਗੱਭੇ ਜਾ ਕੇ।
ਜੇ ਇਹ ਲੜ ਜਾਵੇ ਨਾ ਕਿਸੇ ਦਾ, ਰੱਬ ਨਾ ਕਰੇ ਲੜੇ ਭਾਜੀ, ਵੱਧ ਤੋਂ ਵੱਧ 40 ਮਿੰਟ ਬੰਦਾ ਜਿੰਦਾ ਹੈ।
ਕੋਈ ਨਾਲੇ ਸਕੂਲ ਦਾ ਨਿਆਣੇ ਨਾਲ ਆਣਾ ਤਾਂ ਹੁਣ ਮੈਂ।
ਮੈਂ ਕਹਿੰਦਾ ਭਾਈ ਸਿਆਣਾ ਹੋ ਗਿਆ ਭਾਈ।
ਨਹੀਂ, ਕਹਿਣਾ ਨਹੀਂ ਹੈ।
ਸਿਆਣਾ ਨਹੀਂ ਹੈ। ਇਹਦੀ ਉਮਰ ਘੱਟੋ ਘੱਟ 5 ਸਾਲ ਤੋਂ ਉੱਪਰ ਹੈ।
ਠੰਡ ਹੋ ਗਈ, ਠੰਡ ਮੰਨਦਾ।
ਨਹੀਂ, LTV ਦੀ।
ਇੱਕ ਇਹੀ ਲੈਂਥ ਦਾ ਕੋਬਰਾ ਸੀ ਨਾ, ਤੂੜੀ 'ਚ ਫੜਿਆ ਦਾ ਭਨੂਪਲੀ, ਉਹਦਾ ਬਹੁਤ ਐਕਟਿਵ ਆ ਭਾਜੀ।
ਥੋੜੀ ਗਰਮੀ ਹੋਣੀ ਨਾ ਜਾਂ।
ਇਹਨੇ
ਥੀ, ਇਹਦੇ ਬਾਰੇ ਦੱਸਿਓ।
ਹਾਂਜੀ ਭਾਜੀ, ਮੇਰਾ ਨਾਮ ਮੰਗਲ ਸੈਣੀ ਤੇ ਸਾਨੂੰ ਭਾਜੀ ਉਹਨਾਂ ਦੀ ਕਾਲ ਆਈ ਸੀਗੀ, ਕਹਿੰਦੇ ਵੀ ਸਾਡੇ ਘਰ ਸੱਪ ਨਿਕਲਿਆ ਹੋਇਆ ਤੇ ਅਸੀਂ ਤੁਰੰਤ ਪਹੁੰਚ ਕੇ ਅਸੀਂ ਉਹਨੂੰ ਰੈਸਕਿਊ ਕੀਤਾ। ਤੇ ਜਿਹੜਾ ਇਹ ਸੱਪ ਹੈ, ਇਹ ਕੋਬਰਾ ਹੈ ਭਾਜੀ, ਤੇ ਅਸੀਂ ਹੁਣ ਇਹਨੂੰ ਜੰਗਲ ਵਿੱਚ ਛੱਡਿਆ।
ਤੇ ਕਿੰਨਾ ਕੁ ਵੱਡਾ ਸੱਪ ਸੀ ਇਹ? ਕਿਆ ਇਹਦੀ ਏਜ ਲੱਗਦੀ?
ਇਹ ਭਾਜੀ ਫੁੱਲ ਲੈਂਥ ਸੀਗਾ, ਘੱਟੋ ਘੱਟ ਇਹਦੀ ਉਮਰ 5 ਸਾਲ ਤੋਂ ਉੱਪਰ ਸੀਗੀ।
ਤੇ ਕਿੰਨਾ ਕੁ ਜ਼ਹਿਰੀਲਾ, ਇਹਦੇ ਬਾਰੇ ਜਾਣਕਾਰੀ ਦੇ ਦਿਓ।
ਭਾਜੀ, ਇਹ ਸੱਪ ਹੈ, ਜਿਹੜੇ ਜ਼ਹਿਰੀਲੇ ਸੱਪ ਹੈ ਸਾਡਾ ਕੋਬਰਾ ਪਹਿਲੇ ਨੰਬਰ ਤੇ, ਕਾਮਨ ਕਰੇਤ ਦੂਜੇ ਤੇ ਕੋਬਰਾ, ਤੀਜੇ ਤੇ ਰਸਲ ਵਾਈਪਰ। ਇਹ ਆਪਣੇ ਜਿਹੜੇ ਲੋਕਲ ਏਰੀਆ ਸਾਡੇ ਇਹ ਤਿੰਨੇ ਸੱਪ ਪਾਏ ਜਾਂਦੇ ਜੀ ਜਿਹੜੇ ਜ਼ਹਿਰੀਲੇ ਆ। ਲੋਕਾਂ ਨੂੰ ਜਦੋਂ ਵੀ ਕਿਸੇ ਦੇ ਘਰ ਕੋਈ ਸੱਪ ਨਿਕਲਦਾ ਹੈ, ਪਹਿਲੀ ਗੱਲ ਤਾਂ ਤੁਸੀਂ ਮਾਰਨਾ ਨਹੀਂ ਹੈ ਇਹ। ਤੁਸੀਂ ਐਨੀ ਟਾਈਮ ਮੈਨੂੰ ਕਾਲ ਕਰ ਸਕਦੇ ਹੋ, ਮੈਂ ਉੱਥੇ ਤੁਰੰਤ ਪੁੱਜੂਗਾ ਆ ਕੇ। ਤੇ ਕਦੇ ਵੀ ਕਿਸੇ ਦਾ ਬਾਈਟ ਕਰਦਾ ਹੈ ਸੱਪ ਤਾਂ ਤੁਸੀਂ ਕਦੇ ਵੀ ਕਿਸੇ ਬਾਬੇ ਕੋਲ ਨਹੀਂ ਜਾਣਾ, ਕਿਉਂਕਿ ਇਹ ਜਿਹੜਾ ਜ਼ਹਿਰ ਆ ਬਹੁਤ ਹੀ ਖਤਰਨਾਕ ਹੈ। ਅਸੀਂ ਟਾਈਮ ਵੇਸਟ ਕਰ ਦਿੰਦੇ ਬਾਬਿਆਂ ਕੋਲ ਜਾ ਕੇ, ਉਸ ਟਾਈਮ ਉਹ ਸਾਰਾ ਟਾਈਮ ਲੰਘ ਜਾਂਦਾ। ਫਿਰ ਇਹਦਾ ਜਿਹੜਾ ਪੱਕਾ ਇਲਾਜ ਹੈ, ਸਾਰੇ ਜਿਹੜੇ ਸਾਡੇ ਲੋਕਲ ਨੰਗਲ ਹਸਪੀਟਲ ਹੈ ਸਿਵਲ ਔਰ ਆਨੰਦਪੁਰ ਸਾਹਿਬ ਹੈ, ਇੱਥੇ ਇਹਦੇ ਐਂਟੀਵੈਨਮ ਪਏ ਹੈ। ਤੁਸੀਂ ਕਦੇ ਵੀ ਕਦੇ ਬਾਈਟ ਹੁੰਦੀ ਹੈ ਤਾਂ ਤੁਸੀਂ ਸਿਵਲ ਹਸਪੀਟਲ ਹੀ ਜਾਣਾ ਭਾਜੀ।
ਆਪਣਾ ਨੰਬਰ ਸ਼ੇਅਰ ਕਰਿਓ ਭਾਜੀ।
ਮੇਰਾ ਨੰਬਰ ਹੈਗਾ ਬਾਈ 94652 24357।
ਕਿੱਥੇ ਰਹਿਣ ਵਾਲੇ ਆ ਤੁਸੀਂ?
ਭਾਜੀ, ਮੇਰਾ ਪਿੰਡ ਕਲਿੱਤਰਾਂ ਹੈ ਜੀ, ਪਨੂਪਲੀ ਵਿੱਚ ਮੇਰੀ ਜਿਮ ਆ ਆਪਣੀ। ਅਸੀਂ ਹੁਣ ਜਿਮ ਤੋਂ ਹੀ ਆਏ ਸੀਗੇ।
ਮੇਰਾ ਨਾਮ ਮੋਨੂ ਹੈ। ਬ੍ਰਹਮਪੁਰ ਵਿੱਚ ਉੱਪਰ ਸਾਡੇ ਘਰ ਕੋਲ ਸੱਪ ਆਇਆ ਹੋਇਆ ਸੀ, ਤਾਂ ਪਿੰਡ ਦੇ ਅਸੀਂ ਇਕੱਠੇ ਹੋ ਕੇ ਮੁੰਡੇ ਬੁਲਾਏ, ਫਿਰ ਉਹਨਾਂ ਨੇ ਕੱਢਿਆ। ਫਿਰ ਸਾਨੂੰ ਖਤਰਾ ਸੀ ਕਿ ਬੱਚਿਆਂ ਨੂੰ ਕਿਤੇ ਲੜ ਨਾ ਜਾਵੇ, ਤਾਂ ਅਸੀਂ ਕੜਕ ਫੜ ਕੇ ਹੁਣ ਛੱਡਣ ਚੱਲੇ। ਮੰਗਲ ਸੈਣੀ ਨੂੰ ਵੀ ਫੋਨ ਕੀਤਾ ਹੋਇਆ ਸੀ, ਉਹ ਵੀ ਆ ਰਹੇ ਹੈ ਕਿ ਉਹਨੂੰ ਫੜ ਕੇ ਲੈ ਜਾਣਾ। ਛੱਡ ਦੂੰਗੇ ਨੇਕਾ ਇਹਨੂੰ।
ਠੀਕ ਹੈ।